ਓਹੋ, ਰੁਕ ਜਾ ਰੁਕ ਜਾ, ਗੇਟ ਤੋੜਨਾ ਵਾ। ਕੌਣ ਆ ਗਿਆ ਇੰਨੀ ਦੁਪਹਿਰੇ?
J star.
ਉਹ ਖੋਲ ਵੀ ਦੋ ਹੁਣ।
ਓਹੋ, ਕੌਣ ਆ ਗਿਆ? ਉਹ ਕੌਣ ਆ ਦੁਪਹਿਰੇ?
ਇੰਨੀ ਗਰਮੀ ਅੱਗੇ।
ਕੌਣ? ਕਿੱਧਰ?
ਬਿਜਲੀ ਵਾਲਾ।
ਓਏ ਹੋਏ, ਮੈਂ ਸੋਚਿਆ ਕੋਈ ਪ੍ਰਾਹੁਣਾ ਪਰੂਣਾ ਆਇਆ, ਕਿਤੇ ਕੋਈ ਸੇਬ ਲਿਆਊਗਾ, ਮੇਰੇ ਦਿਲ ਘਟਣ ਡਿਆ ਸੀ।
ਅੱਛਾ, ਹੁਣ ਆਪਣੀ ਤਨਖਾਹ ਚ ਹੀ ਨਾ ਜਿਹਦੀ ਕੁੰਡੀ ਫੜਨ ਜਾਈਏ, ਉਹਦੇ ਲਈ ਸੇਬ ਵੀ ਲੈ ਕੇ ਜਾਈਏ।
ਨਹੀਂ, ਕੋਈ ਚੈਨ ਚੂਨ ਹੈ ਨਹੀਂ ਤੁਹਾਡੇ ਕਰਮਾਂ 'ਚ? ਲੋਕੀ ਸ- ਇੰਨੀ ਦੁਪਹਿਰੇ ਸਾਰੀ ਦੁਨੀਆ ਸੁੱਤੀ ਪਈ ਆ।
ਬੀਬੀ, ਸਾਨੂੰ ਤਨਖਾਹ ਇਹ ਚੀਜ਼ ਦੀ ਮਿਲਦੀ ਹੈ। ਸਾਨੂੰ ਰਿਪੋਰਟ ਮਿਲੀ ਤੀ ਕੁੰਡੀ ਲਾਉਂਦੇ, ਚੈੱਕ ਕਰਾ ਚੱਲ।
ਚੱਲ ਆ, ਚੱਲ ਆ ਜਾ, ਆ ਜਾ, ਆ ਜਾ, ਖਲੋ ਇੱਥੇ।
ਬੀਬੀ, ਗਰਮੀ ਬੜੀ ਆ, ਪਾਣੀ ਲਿਆ ਗਲਾ ਪਹਿਲਾਂ।
ਹਾਂ, ਲੈ ਚੱਲਿਆ ਬਾਅਦ ਚ ਆ ਤੇ ਪਹਿਲਾਂ ਹੀ ਤੇ ਲੱਗੀ ਕਰ ਲੀਆਂ ਕਮਾਈਆਂ ਤੂੰ ਹੀ।
ਅੱਜ ਕੱਲ ਕੋਈ ਸ੍ਰਿਸ਼ਟਾਚਾਰ ਹੀ ਹੈ ਨਹੀਂ।
ਲੈ ਫੜ ਪਾਣੀ।
ਆ ਠੰਡ ਪੈ ਗਈ ਓ। ਇੱਧਰ ਆ ਬੀਬੀ, ਗੱਲ ਸੁਣ ਮੇਰੀ।
ਹਾਂ, ਦੱਸ ਕਿੱਧਰ ਆਇਆ?
ਸਾਨੂੰ ਰਿਪੋਰਟ ਮਿਲੀ ਆ।
ਹਾਂ।
ਬੀਬੀ, ਤੂੰ ਕੁੰਡੀ ਪਾਈ ਆ?
ਕੁੰਡੀ? ਕਿੱਥੇ ਕੁੰਡੀ ਪਾਈ ਆ? ਕੁੰਡੀ ਤੇ ਮੈਂ ਪਹਿਲਾਂ ਨਹੀਂ ਪਾਈ, ਸੋਲਾਂ ਸਾਲ ਪਹਿਲਾਂ, ਤੇ ਹੁਣ ਕੁੰਡੀ ਕਿੱਥੋਂ ਪਾ ਲੈਣੀ ਮੈਂ ਵਿਆਹ ਤੋਂ ਬਾਅਦ?
ਉਹ ਮੈਂ ਉਹ ਕੁੰਡੀ ਦੀ ਗੱਲ ਨਹੀਂ ਕਰਦਾ।
ਹਾਂ।
ਉਹ ਕੁੰਡੀ ਉਹ ਬਿਜਲੀ ਵਾਲੀ।
ਉਹ ਨਾ ਨਾ, ਉਹ ਨਹੀਂ ਨਹੀਂ, ਉਹ ਕੁੰਡੀ ਕਿੱਥੋਂ ਪਾ ਲੈਣੀ ਅਸੀਂ? ਬੱਤੀ ਤੇ ਤੁਹਾਡੀ ਆਉਂਦੀ ਨਹੀਂ।
ਬੱਤੀ ਅਸੀਂ ਕੀ ਕਰੀਏ ਬੀਬੀ, ਬੱਤੀ ਤਾਂ ਪਿੱਛੋਂ ਨਹੀਂ ਆਉਂਦੀ।
ਪਿੱਛੋਂ? ਪਿੱਛੋਂ?
ਉਹ ਇੱਧਰ ਕਿੱਥੋਂ ਵੇਖਣ ਦੀ, ਇੱਥੋਂ ਨਹੀਂ।
ਹਾਂ।
ਉਹ ਜੋਗਿੰਦਰੋ ਨਗਰੋਂ ਨਹੀਂ ਆਉਂਦੀ।
ਲੈ, ਜੋਗਿੰਦਰ ਨਗਰੋਂ ਤੁਸੀਂ ਟਰੱਕ ਭਰ ਕੇ ਲਿਆਉਂਦੇ ਜੋ?
ਲੈ, ਉਹ ਦੂਰੋਂ ਆਉਂਦੀ ਹੈ ਬੱਤੀ ਜੋਗਿੰਦਰ ਨਗਰੋਂ।
ਤਾਂ ਇੱਕ ਸਵਿੱਚ ਔਨ ਕਰੀਏ ਤੇ ਬੱਤੀ ਆ ਜਾਂਦੀ ਆ।
ਓਏ ਬੀਬੀ, ਵੱਡੀਆਂ ਗੱਲਾਂ। ਉਹ ਮੇਰੀ ਗੱਲ ਸੁਣ, ਜਾਂ ਆਪਣਾ ਬਿੱਲ ਲਿਆ ਪਹਿਲਾਂ, ਮੈਂ ਬਿੱਲ ਤੇ ਵੇਖਾਂ ਤੁਹਾਡਾ।
ਬੱਤੀ ਆਉਂਦੀ ਆ, ਮੈਂ ਬਿੱਲ ਲੈ ਕੇ ਆਵਾਂ।
ਆਉ- ਆਉਂਦੀ ਆਉਂਦੀ, ਸਰਕਾਰ ਨੇ ਛੇ ਸੌ ਯੂਨਿਟ ਮਾਫ ਕੀਤੇ ਆ, ਬੱਤੀ ਨਹੀਂ ਆਉਂਦੀ।
ਬੱਤੀ ਤੇ ਤੁਹਾਡੀ ਆਉਂਦੀ ਨਹੀਂ। ਬਿੱਲ ਲਿਆ। ਆ ਲੈ ਫੜ ਬਿੱਲ।
ਓਏ ਆ ਕੀ ਲੈ ਆਈ ਆ? ਆ ਆ ਬਿੱਲ ਵਾ?
ਬਿੱਲ।
ਆ ਕਿਹਦੀ ਈਸੀਜੀ ਫੜ ਲਈ ਆ?
ਓਹੋ, ਓ ਈਸੀਜੀ, ਉਹ ਤੁਹਾਡਾ ਬਿੱਲ ਵੀ ਤੇ ਇਦਾਂ ਦਾ ਹੀ ਆ।
ਬਿੱਲ ਲਿਆ, ਬਿੱਲ ਬਿਜਲੀ ਦਾ।
ਉਹ ਆ ਵੇਖ, ਆ ਲੈ ਫੜ। ਹਾਂ, ਈਸੀਜੀ ਤੋਂ ਘੱਟ ਆ।
ਆਹੋ, ਆ ਵਾ। ਆਹ ਵਾ ਸਾਡਾ ਬਿੱਲ।
ਇਹਦੇ ਚ ਤੇ ਇਹਦੇ ਚ ਕੀ ਫਰਕ ਆ?
ਉਹ ਬੜਾ ਫਰਕ ਆ ਬੀਬੀ, ਆਹ ਕਿੰਨਾ ਕੁਝ ਲਿਖਿਆ ਤੇ ਲੀਕਾਂ ਐ ਜਾਂਦੀਆਂ।
ਉਹ ਤੇ ਇਹਦੇ ਚ ਵੀ ਤੇ ਇਹੋ ਕੁਛ ਆ। ਤੂੰ ਪਹਿਲਾਂ ਮੈਨੂੰ ਦੱਸ ਇਹਦੇ ਤੇ ਲਿਖਿਆ ਕੀ ਆ ਇੰਨਾ ਕੁਛ?
ਇਹ ਤੇ ਸਾਰੀ ਡਿਟੇਲ ਲਿਖੀ ਹੁੰਦੀ ਆ।
ਕਾਹਦੀ ਡਿਟੇਲ?
ਉਹ ਸਾਰਾ ਕੁਝ ਆਵੇ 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 ਸਾਰੀ।
ਮੈਨੂੰ ਦੱਸ ਬਿੱਲ ਕਿੱਥੇ ਲਿਖਿਆ ਇੱਥੇ?
ਆ ਆ ਤਾਰਨਾ ਹੁੰਦਾ ਤੁਸੀਂ, ਆ ਜਿਹੜਾ ਆ
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸ ਕਿ ਇੰਨਾ ਕੁਛ ਉੱਥੇ ਵਿਹਲੇ ਬੈਠੇ ਲਿਖਦੇ ਰਹਿੰਦੇ ਜੋ, ਮੈਨੂੰ ਲੱਗਦਾ ਬੱਤੀ ਦਾ ਸੁੱਚ ਬੰਦ ਕਰਕੇ ਆਹੋ ਕੁਛ ਲਿਖਦੇ, ਤਾਈਓ ਬੱਤੀ ਨਹੀਂ ਆਉਂਦੀ ਸਾਡੀ।
ਉਹ ਨਹੀਂ ਬੀਬੀ, ਇਹ ਪਿੱਛੋਂ ਆਉਂਦਾ ਵਾ, ਲਿਖਿਆ ਡਿਟੇਲ ਆ।
ਫੇਰ ਪਿੱਛੋਂ ਆਉਂਦਾ, ਪਿੱਛੋਂ ਪਿੱਛੋਂ ਕਹਿ ਕੇ ਟਾਲ ਦਿੰਦੇ ਤੁਸੀਂ।
ਓਹੋ, ਓਏ ਪਟਿਆਲੇ ਆਉਂਦਾ, ਪਟਿਆਲਿਓਂ।
ਹੁਣ ਤੇਰੇ ਕਰਕੇ ਅਸੀਂ ਪਟਿਆਲੇ ਚੱਲੀਏ ਇਸ ਕਰਕੇ।
ਤੈਨੂੰ ਕੌਣ ਕਹਿੰਦਾ ਜਾਣ ਨੂੰ? ਆ ਬਿੱਲ ਵਾ, ਤੂੰ ਆ ਆ ਬਿੱਲ ਤਾਰਨਾ ਤਾਂ ਤੁਸੀਂ ਆ ਤੁਹਾਡਾ ਬਿੱਲ ਤੇ ਬੜਾ ਹੁੰਦਾ।
ਅੱਛਾ, ਇਹਦੇ ਵਿੱਚ ਦੱਸ ਹੈ ਕੀ ਕੀ ਆ ਪਹਿਲਾਂ ਮੈਨੂੰ।
ਆ ਦੇਖ, ਆ ਵਾ ਸਾਰੇ ਟੈਕਸ ਜੇ।
ਹਾਂ।
ਆ ਮੀਟਰ ਦਾ ਕਿਰਾਇਆ।
ਨਹੀਂ, ਇੱਕ ਗੱਲ ਮੈਨੂੰ ਦੱਸ, ਮੀਟਰ ਚਾਈਨਾ ਤੋਂ ਲੈ ਕੇ ਆਉਂਦੇ ਆ?
ਨਹੀਂ।
ਹਾਂ, ਤੇ ਫਿਰ ਸਾਨੂੰ ਹਰ ਮਹੀਨੇ ਕਿਰਾਇਆ ਕਾਹਦਾ ਪੈਂਦਾ ਮੀਟਰ ਦਾ?
ਓਏ ਵੱਡੀਆਂ ਗੱਲਾਂ ਵੱਡਿਆਂ ਬੰਦਿਆਂ ਨੂੰ ਪਤਾ, ਮੈਨੂੰ ਕੀ ਪਤਾ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਨਹੀਂ, ਹੁਣ ਵੱਡਿਆਂ ਦੇ ਘਰ ਜਾਈਏ ਅਸੀਂ।
ਉਹ ਬੀਬੀ, ਤੂੰ ਤਾਂ ਲੜਨ ਨੂੰ ਖਪੀ ਪੈਣ ਡਈ ਏ, ਕੀ ਗੱਲ ਆ?
ਨਹੀਂ, ਜਦੋਂ ਬੱਤੀ ਨਹੀਂ ਆਉਂਦੀ ਤੇ ਅਸੀਂ ਬਿੱਲ ਕਾਹਦਾ ਦਈਏ? ਬਿੱਲ ਤੇ ਆਉਂਦਾ ਹੀ ਆ।
ਉਹ ਚੱਲ, ਇਹ ਧਾਰਨਾ ਹੁੰਦਾ, ਇਹ ਸਰਕਾਰ ਨੇ ਛੇ ਸੌ ਯੂਨਿਟ ਮਾਫ ਕੀਤੇ, ਤੈਨੂੰ ਪਤਾ?
ਅੰਤਰੇ ਗੋਡੇ ਰਹਿ ਗਏ ਤੁਹਾਡੇ ਛੇ ਸੌ ਯੂਨਿਟ ਦੇ ਚੱਕਰ 'ਚ। ਰੋਜ਼ ਦਸ ਗੇੜੇ ਮਾਰਦੀ ਆ ਮੈਂ। ਅੰਤਰੇ ਮੀਟਰ ਤੇ ਉੱਥੇ ਲਾਤੇ, ਘਰ ਉਹਨੂੰ ਕਰੰਟ ਲੱਗਦਾ ਸੀ ਮੀਟਰ ਨੂੰ, ਜਿਹੜਾ ਤੁਸੀਂ ਮੀਟਰ ਬਾਹਰ ਲਾਏ ਪਹਿਲਾਂ ਤੇ ਉਹ ਦੱਸੋ ਮੈਨੂੰ।
ਉਹ ਤੁਹਾਡੀ ਸੇਫਟੀ ਲਈ ਲਾਏ ਆ।
ਕਾਹਦੀ ਸੇਫਟੀ?
ਚੋਰੀ ਰੁਕਦੀ ਉਹਦੇ ਨਾਲ।
ਅੱਛਾ, ਘਰ ਚੋਰੀ ਰੁਕਦੀ ਕਿ ਬਾਹਰ ਰੁਕਦੀ ਆ?
ਓਏ ਬਾਹਰ ਰੁਕਦੀ ਆ, ਬਾਹਰ ਹੀ ਤਾਲੇ ਲਾਏ ਉਹਨੂੰ।
ਜਲੂਸ ਕੱਢ ਕੇ ਰੱਖਿਆ, ਤਾਲੇ ਉੱਥੇ ਟੁੱਟੇ ਰਹਿੰਦੇ ਆ। ਰੋਕੜਾ ਬਿੱਲ।
ਗਰਮੀ ਬੜੀ ਹੋਈ ਯਾਰ।
ਤੁਹਾਨੂੰ ਵੀ ਗਰਮੀ ਲੱਗਦੀ ਆ?
ਕਿਉਂ?
ਤੁਸੀਂ ਤਾਂ ਬਿਜਲੀ ਵਾਲੇ ਜੋ।
ਬਿਜਲੀ ਵਾਲੇ ਲੋਹੇ ਦੇ ਬਣੇ ਹੁੰਦੇ ਆ। ਅੱਛਾ, ਮੈਨੂੰ ਇੱਕ ਗੱਲ ਸੁਣ, ਮੈਨੂੰ ਪਤਾ ਲੱਗਾ ਤੁਸੀਂ ਹੀਟਰ ਲਾਉਂਦੇ ਜੀ।
ਹਾਂ। ਕਿਹੜੇ ਜ਼ਮਾਨੇ ਦੀ ਗੱਲ ਕਰਨ ਡਏ ਆ?
ਇਸੇ ਜ਼ਮਾਨੇ ਦੀ।
ਹੁਣ ਕੌਣ ਹੀਟਰ ਲਾਉਂਦਾ?
ਹੁਣ ਹੁਣ ਕੀ ਲਾਉਂਦੇ?
ਅਸੀਂ ਨਹੀਂ ਲਾਉਂਦੇ। ਓਵਨ ਚੱਲਦਾ ਸਾਡੇ ਘਰ।
ਉਹ ਨਾ ਉਹ ਉਹ ਜਿਹਦੇ ਵਿੱਚ ਉਹ ਪੀਜ਼ਾ ਜਾਂ ਕਹਿੰਦੇ ਬਣਦਾ?
ਆਹੋ। ਆਹੋ ਆਹੋ, ਉਹ ਹੀ।
ਜੇ ਬਣਾਇਆ ਤੇ ਥੋੜਾ ਜਿਹਾ ਲਾਇਆ।
ਨਹੀਂ, ਇਹ ਪੀਜ਼ਾ ਹਟ ਆ? ਤੈਨੂੰ ਮੈਂ ਪੀਜ਼ੇ ਖਵਾਲਾਂ?
ਬੀਬੀ, ਕਿਉਂ ਮੇਰੇ ਨਾਲ ਮਜ਼ਾਕ ਕਰਨ ਡਈ ਐ?
ਨਹੀਂ, ਮਜ਼ਾਕ ਕਰਨ ਨੂੰ ਤੂੰ ਮੇਰਾ ਜੀਜਾ ਵਾ?
ਉਹ ਜੀਜਾ ਜੂਜਾ ਨਹੀਂ ਐ ਮੈਂ ਤੇਰਾ, ਮੈਂ ਤਾਂ ਉਹੀ ਕਹਿਣਾ ਚੱਲ ਮਸਲਾ ਲੈ ਆਉਂਦੀ ਤੇ ਖਾ ਲੈਂਦੇ।
ਨਹੀਂ, ਤੂੰ ਏਦਾਂ ਕਰ,
ਭੁੱਖ ਲੱਗੀ।
ਤੂੰ ਏਦਾਂ ਕਰ, ਤੂੰ ਬੜੇ ਪਲਾਸ ਪੇਚਕਸ ਫੜੇ, ਉਹ ਸਾਡਾ ਨਾ ਪੱਖਾ ਖਰਾਬ ਜਿਹਾ ਹੋ ਗਿਆ ਵਾ ਲੋਬੀ ਵਾਲਾ, ਤੂੰ ਪੱਖਾ ਠੀਕ ਕਰ ਜਾ।
ਉਹ ਬੀਬੀ, ਤੇਰਾ ਦਿਮਾਗ ਸਹੀ ਆ? ਉਹ ਅਸੀਂ ਬਿਜਲੀ ਆਏ ਆ, ਸਰਕਾਰੀ ਮੁਲਾਜ਼ਮ, ਕੁੰਡੀ ਫੜਨ ਵਾਲੇ, ਅਸੀਂ ਪੱਖੇ ਪੁੱਖੇ ਨਹੀਂ ਠੀਕ ਕਰਦੇ।
ਜਦੋਂ ਤੈਨੂੰ ਪੱਖਾ ਹੀ ਨਹੀਂ ਠੀਕ ਕਰਨੇ ਆਉਂਦੇ ਤੇ ਆਹ ਪੇਚਕਸ ਪਲਾਸ ਕੀ ਕਰਨ ਨੂੰ ਫੜਿਆ ਹੈ?
ਕੁੰਡੀ ਫੜਨ ਨੂੰ। ਕੁੰਡੀ ਫੜਨ ਨੂੰ, ਕੁੰਡੀ ਫੜਨ ਨੂੰ।
ਕਿਹੜੀਆਂ ਕੁੰਡੀਆਂ ਫੜਨ ਡਏ ਤੁਸੀਂ? ਤੁਰਦਾ ਬਣ ਹੁਣ, ਤਿੱਤਰ ਹੋ ਜਾ, ਆਉਂਦਾ ਜਾਂਦਾ ਤੈਨੂੰ ਕੁਛ ਨਹੀਂ ਆ। ਮੂੰਹ ਚੁੱਕ ਕੇ ਕਦੀ ਪੀਜੇ ਖਵਾ ਲਓ, ਕਦੀ ਪਾਣੀ, ਨਿਕਲ ਨਿਕਲ, ਕਦੀ ਪਾਣੀ ਪਿਆ ਲਓ ਇਹਨਾਂ ਨੂੰ, ਕਦੀ ਪੀਜੇ ਖਵਾ ਲਓ, ਜਿਸ ਤਰ੍ਹਾਂ ਪੀਜੇ ਹਟ ਆਇਆ ਏ। ਨਿਕਲ।
ਬੜੀ ਤਤੀ, ਕੁੰਡੀ ਨਹੀਂ ਪਾਉਂਦੀ?
ਤੂੰ ਤੁਰਦਾ ਬਣ, ਮੈਂ ਛਿੱਤਰ ਲਾਵਾਂ।
ਨਹੀਂ ਪਾਉਂਦੇ ਫਿਰ ਉੱਥੇ ਗੱਜ ਕੇ ਚੱਲੇ ਚੱਲਿਆ ਚੱਲਿਆ ਚੱਲ।
ਤੂੰ ਜਾਂਦਾ ਕਿ ਨਹੀਂ? ਦੁਪਹਿਰੇ ਵੀ ਕਿਤੇ ਚੈਨ ਹੈ ਨਹੀਂ ਕਰਮਾਂ ਚ ਔਂਤਰਾ।